Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਫੈਡਰਲ ਸਰਕਾਰ ਦੇ ਵੱਲੋਂ ਲਾਰੈਂਸ ਬਿਸ਼ਨੋਈ ਗਰੁੱਪ ਨੂੰ ਅੱਤਵਾਦੀ ਸੰਗਠਨਾਂ ਵਾਲੀ ਸੂਚੀ ਦੇ ਵਿੱਚ ਗਿਆ ਪਾਇਆ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਸ ਨੂੰ ਦੱਸਿਆ ਸਹੀ ਮੂਵ। ਐਕਸਟੋਰਸ਼ਨ ਦੇ ਮਾਮਲਿਆਂ 'ਚ ਬਿਸ਼ਨੋਈ ਗੈਂਗ ਦਾ ਨਾਮ ਰਿਹਾ ਹੈ ਗੂੰਜਦਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਵਿਦੇਸ਼ਾਂ 'ਚ ਬਣੀਆਂ ਫਿਲਮਾਂ ਤੇ ਸੌ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ। ਬ੍ਰਿਟਿਸ਼ ਕੋਲੰਬੀਆ ਦੀ ਫਿਲਮ ਇੰਡਸਟਰੀ ਤੇ ਪੈ ਸਕਦਾ ਹੈ ਵੱਡਾ ਅਸਰ। ਓਨਟਾਰੀਓ ਲਿਬਰਲਸ ਦੇ ਵੱਲੋਂ ਦੁਬਾਰਾ ਤੋਂ ਲੀਡਰਸ਼ਿਪ ਰੇਸ ਕੀਤੀ ਜਾਏਗੀ ਸ਼ੁਰੂ। ਮੌਜੂਦਾ ਲੀਡਰ ਬੌਨੀ ਕ੍ਰੋਂਬੀ ਦੇ ਵੱਲੋਂ ਅਹੁਦੇ ਤੋਂ ਦਿੱਤਾ ਗਿਆ ਅਸਤੀਫਾ, ਕਿਉਂਕਿ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਸਤਵੰਜਾ ਪਰਸੈਂਟ ਮੈਂਬਰਸ ਦਾ ਸਮਰਥਨ ਹੋਇਆ ਸੀ ਉਹਨਾਂ ਨੂੰ ਹਾਸਲ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਫੈਡਰਲ ਸਰਕਾਰ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਟੈਰਰ ਐਂਟੀਟੀ ਦੇ ਵਿੱਚ, ਭਾਵ ਕਿ ਅੱਤਵਾਦੀ ਸੰਗਠਨ ਦੀ ਸੂਚੀ ਦੇ ਵਿੱਚ ਪਾ ਦਿੱਤਾ ਗਿਆ। ਪਬਲਿਕ ਸੇਫਟੀ ਮਿਨਿਸਟਰ ਗੈਰੀ ਆਨੰਦ ਸੰਗਰੀ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਕਮਿਊਨਿਟੀ ਦੇ ਕੁਝ ਖਾਸ ਗਰੁੱਪਾਂ ਨੂੰ ਇਸ ਗੈਂਗ ਵੱਲੋਂ ਟੈਰਰ ਅਤੇ ਵਾਇਲੈਂਟ ਤਰੀਕੇ ਦੇ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਜ਼ਿਆਦਾ ਇਫੈਕਟਿਵ ਟੂਲਸ ਜ਼ਰੀਏ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਰੋਕਣ ਲਈ ਸਰਕਾਰ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ, ਕਿਉਂਕਿ ਕਿਸੇ ਗਰੁੱਪ ਨੂੰ ਅੱਤਵਾਦੀ ਸੂਚੀ ਵਿੱਚ ਪਾਉਣ ਨਾਲ ਫੈਡਰਲ ਸਰਕਾਰ ਨੂੰ ਉਸ ਨਾਲ ਸੰਬੰਧਿਤ ਪ੍ਰਾਪਰਟੀ, ਵਹੀਕਲਸ ਅਤੇ ਮਨੀ ਸੀਜ਼ ਕਰਨ ਦਾ ਅਧਿਕਾਰ ਮਿਲਦਾ ਹੈ ਅਤੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ ਐਡੀਸ਼ਨਲ ਟੂਲਸ ਮਿਲਦੇ ਹਨ ਕਿ ਉਹ ਇਹਨਾਂ ਵਿਰੁੱਧ ਕਾਰਵਾਈ ਕਰ ਸਕਣ, ਕਿਉਂਕਿ ਐਕਸਟੋਰਸ਼ਨ ਦੇ ਕੇਸਾਂ ਵਿੱਚ ਇਸ ਗਰੁੱਪ ਦਾ ਨਾਮ ਲਗਾਤਾਰ ਸਾਹਮਣੇ ਆ ਰਿਹਾ ਸੀ, ਜਿਸ ਕਾਰਨ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਐਬ, ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਅਤੇ ਸਰੀ ਦੀ ਮੇਅਰ ਬ੍ਰਿੰਡਾ ਲੌਕ ਵੱਲੋਂ ਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਇਸ ਨੂੰ ਅੱਤਵਾਦੀ ਸੂਚੀ ਵਾਲੇ ਗਰੁੱਪਾਂ 'ਚ ਪਾਉਣ ਦੀ ਮੰਗ ਕੀਤੀ ਜਾ ਰਹੀ ਸੀ। ਫੈਡਰਲ ਸਰਕਾਰ ਦੇ ਫੈਸਲੇ ਨੂੰ ਪ੍ਰੀਮੀਅਰ ਡੇਵਿਡ ਈਬੀ ਨੇ ਸਹੀ ਮੂਵ ਕਿਹਾ। ਉਹਨਾਂ ਆਖਿਆ ਕਿ ਇਸ ਨਾਲ ਲਾਅ ਇਨਫੋਰਸਮੈਂਟ ਏਜੰਸੀਜ਼ ਜ਼ਿਆਦਾ ਰਿਸੋਰਸਸ ਅਤੇ ਤਾਕਤ ਨਾਲ ਇਸ ਵਿਰੁੱਧ ਕਾਰਵਾਈ ਕਰਨਗੀਆਂ ਅਤੇ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਠੱਲ੍ਹ ਪਏਗੀ।
Hey everybody, it's David Eby here. We got some big news this morning. Since June, we've been calling for the Lawrence Bishnoi Group to be listed as a terrorist organization in Canada. And today, the Public Safety Minister made it official. Congratulations to him and the Prime Minister. This is the right move. This will give the police the tools that they need to seize the assets of these gangs and their members that are operating in British Columbia, Alberta, and Ontario. It'll give them additional tools for arrest to keep our streets safe. People have been living in fear of extortion. This is an important move that could make our streets safer. I hope the police are able to use these tools quickly uh, to take action in our community and right across the whole country.
ਪੱਤਰਕਾਰ ਗੁਰਪ੍ਰੀਤ ਸਿੰਘ ਸਹੋਤਾ ਦੇ ਨਾਲ ਵੀ ਫੈਡਰਲ ਸਰਕਾਰ ਦੇ ਇਸ ਫੈਸਲੇ ਸੰਬੰਧੀ ਚੈਨਲ ਪੰਜਾਬੀ ਵੱਲੋਂ ਗੱਲਬਾਤ ਕੀਤੀ ਗਈ, ਜਿਨ੍ਹਾਂ ਇਸ ਕਦਮ ਨੂੰ ਸਹੀ ਦੱਸਿਆ ਤੇ ਆਖਿਆ ਕਿ ਇਸ ਦੇ ਨਾਲ ਇਫੈਕਟਿਵ ਤਰੀਕੇ ਦੇ ਨਾਲ ਕਦਮ ਚੁੱਕੇ ਜਾ ਸਕਦੇ ਨੇ।
ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਜ ਕੈਨੇਡਾ ਵੱਲੋਂ ਅੱਤਵਾਦੀ ਜਥੇਬੰਦੀ ਐਲਾਨਿਆ ਗਿਆ, ਇਹ ਇੱਕ ਵੱਡੀ ਮੰਗ ਸੀਗੀ ਜਿਹੜੀ ਕਿ ਸੂਬਿਆਂ ਦੇ ਮੁੱਖ ਮੰਤਰੀਆਂ ਵੱਲੋਂ, ਕੁਝ ਸ਼ਹਿਰਾਂ ਦੇ ਮੇਅਰਸ ਵੱਲੋਂ, ਇੱਥੋਂ ਤੱਕ ਕਿ ਵਿਰੋਧੀ ਪਾਰਟੀਆਂ ਵੱਲੋਂ ਕੀਤੀ ਗਈ ਸੀਗੀ ਤੇ ਉਹ ਮੰਗ ਅੱਜ ਕਾਰਨੀ ਸਰਕਾਰ ਨੇ ਪ੍ਰਵਾਨ ਕੀਤੀ ਹੈ। ਇਹਦਾ ਜਿਹੜਾ ਅਸਰ ਉਹ ਇਹ ਪਊਗਾ ਕਿ ਕੁਝ ਸਖਤ ਧਾਰਾਵਾਂ ਜਿਹੜੀਆਂ ਅੱਤਵਾਦ ਅਧੀਨ ਧਾਰਾਵਾਂ ਆ, ਉਹ ਇਹਨਾਂ ਨਾਲ ਸੰਬੰਧਿਤ ਲੋਕਾਂ 'ਤੇ ਲੱਗ ਸਕਦੀਆਂ, ਜਿਹਦੇ ਨਾਲ ਫਿਰ ਜ਼ਮਾਨਤ ਮਿਲਣ ਵਿੱਚ ਔਖਿਆਈ ਹੋ ਸਕਦੀ ਆ, ਇਹਨਾਂ ਦੀ ਜ਼ਮੀਨ, ਇਹਨਾਂ ਦੀ ਪ੍ਰੋਪਰਟੀ, ਇਹਨਾਂ ਦੀਆਂ ਗੱਡੀਆਂ ਜ਼ਬਤ ਹੋ ਸਕਦੀਆਂ। ਤੇ ਨਾਲ ਦੀ ਨਾਲ ਜਿਹੜੀਆਂ ਕੈਨੇਡਾ ਦੀਆਂ ਪੁਲਿਸ ਏਜੰਸੀਜ਼ ਨੇ, ਸੂਹੀਆ ਏਜੰਸੀਜ਼ ਨੇ, ਉਹਨਾਂ ਕੋਲ ਹੋਰ ਟੂਲ ਮਿਲ ਜਾਂਦੇ ਆ ਇਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਪਾਉਣ ਦੇ ਵਾਸਤੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਟਰੁੱਥ ਸੋਸ਼ਲ ਤੇ ਸੋਮਵਾਰ ਨੂੰ ਲਿਖਿਆ ਗਿਆ ਕਿ ਅਮਰੀਕਾ ਤੋਂ ਬਾਹਰ ਬਣੀਆਂ ਮੂਵੀਜ਼ ਉੱਪਰ ਉਹ ਸੌ ਪਰਸੈਂਟ ਟੈਰਿਫ ਲਗਾਉਣਗੇ, ਪਰ ਉਹਨਾਂ ਇਹ ਨਹੀਂ ਦੱਸਿਆ ਕਿ ਕਦੋਂ ਅਤੇ ਕਿਵੇਂ ਇਹ ਟੈਰਿਫ ਲੱਗਣਗੇ। ਅਤੇ ਇਹ ਪਹਿਲਾ ਸਮਾਂ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਵੱਲੋਂ ਗੁੱਡਸ ਦੀ ਥਾਂ ਤੇ ਸਰਵਿਸ ਨੂੰ ਟੈਰਿਫ ਦੀ ਧਮਕੀ ਦਿੱਤੀ ਗਈ ਹੋਵੇ। ਮਈ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਟਰੰਪ ਨੇ ਵਿਦੇਸ਼ਾਂ 'ਚ ਪ੍ਰੋਡਿਊਸ ਫਿਲਮਾਂ ਉੱਤੇ ਸੌ ਪਰਸੈਂਟ ਟੈਰਿਫ ਦੀ ਗੱਲ ਕੀਤੀ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਕਈ ਮੁਲਕ ਫਿਲਮਾਂ ਤੇ ਇਨਸੈਂਟਿਵ ਦਿੰਦੇ ਨੇ, ਜਿਸ ਕਾਰਨ ਪ੍ਰੋਡਿਊਸਰ ਅਮਰੀਕਾ ਤੋਂ ਬਾਹਰ ਫਿਲਮਾਂ ਬਣਾ ਰਹੇ ਨੇ, ਜਿਸ ਨਾਲ ਕੈਲੀਫੋਰਨੀਆ ਦੀ ਇੰਡਸਟਰੀ ਬੁਰੀ ਤਰ੍ਹਾਂ ਹਿੱਟ ਹੋਈ ਹੈ। ਅਮਰੀਕਾ ਦੀਆਂ ਕਈ ਵੱਡੀਆਂ ਸਿਟੀਜ਼ ਵੱਲੋਂ ਵੀ ਇਨਸੈਂਟਿਵ ਐਲਾਨੇ ਗਏ ਸਨ, ਜਿਸ ਵਿੱਚ ਨਿਊਯਾਰਕ ਕਾਫੀ ਪ੍ਰੋਡਕਸ਼ਨ ਮੂਵ ਕਰਨ ਦੇ ਵਿੱਚ ਕਾਮਯਾਬ ਰਿਹਾ। ਯੂਨਾਈਟਿਡ ਟੈਲੈਂਟ ਏਜੰਸੀ ਦੇ ਵਾਈਸ ਚੇਅਰਮੈਨ ਨੇ ਸੀ ਐਨ ਐਨ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਘਰ ਦੇ ਨੇੜੇ ਕੰਮ ਕਰਨਾ ਪਸੰਦ ਹੈ, ਪਰ ਹਾਲੀਵੁੱਡ ਸਟੂਡੀਓਜ਼ ਲਈ ਜਹਾਜ਼ ਉੱਤੇ ਚੜ੍ਹਨਾ ਅਤੇ ਹੋਟਲਾਂ ਦੇ ਬਿੱਲ ਤਾਰਨੇ ਸਸਤੇ ਪੈਂਦੇ ਨੇ, ਕਿਉਂਕਿ ਅਮਰੀਕਾ ਦੇ ਵਿੱਚ ਰਿਬੇਟ ਘੱਟ ਹੈ ਤੇ ਲੇਬਰ ਤੇ ਬਾਕੀ ਪ੍ਰੋਡਕਸ਼ਨ ਕਾਸਟ ਜ਼ਿਆਦਾ ਮਹਿੰਗੀ ਪੈਂਦੀ ਹੈ। ਅਮਰੀਕੀ ਰਾਸ਼ਟਰਪਤੀ ਦੇ ਐਲਾਨ ਤੋਂ ਬਾਅਦ ਨੈਟਫਲਿਕਸ ਇੱਕ ਪਰਸੈਂਟ ਡਾਊਨ ਤੇ ਖੁੱਲ੍ਹਿਆ ਅਤੇ ਮੂਵੀ ਰਿਲੇਟਡ ਕੰਪਨੀਆਂ ਵਾਲਟ ਡਿਜ਼ਨੀ ਦੇ ਸ਼ੇਅਰ ਉੱਪਰ ਗਏ ਨੇ। ਕੋਵਿਡ ਉੱਨੀ ਤੋਂ ਬਾਅਦ ਅਮਰੀਕਾ ਦੇ ਵਿੱਚ ਬਾਕਸ ਆਫਿਸ ਤੇ ਟਿਕਟਾਂ ਦੀ ਸੇਲ ਘਟੀ ਹੈ ਤੇ ਵੱਡੀਆਂ ਫਿਲਮਾਂ ਦੇ ਰਿਲੀਜ਼ ਹੋਣ ਦੀ ਗਿਣਤੀ ਦੇ ਵਿੱਚ ਵੀ ਗਿਰਾਵਟ ਆਈ ਹੈ, ਜਦਕਿ ਆਨਲਾਈਨ ਸਟ੍ਰੀਮਿੰਗ ਦੇ ਵਿੱਚ ਵਾਧਾ ਹੋਇਆ, ਕਿਉਂਕਿ ਲੋਕ ਘਰੇ ਬੈਠ ਕੇ ਫਿਲਮਾਂ ਅਤੇ ਸੀਰੀਜ਼ ਦੇਖ ਰਹੇ ਨੇ। ਯੂ ਐਸ ਬਾਕਸ ਆਫਿਸ ਦੀ ਕਮਾਈ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਰਾਂ ਬਿਲੀਅਨ ਡਾਲਰ ਤੋਂ ਘੱਟ ਸੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਦੋ ਬਿਲੀਅਨ ਡਾਲਰ ਤੋਂ ਥੋੜ੍ਹੀ ਵੱਧ ਸੀ, ਕਿਉਂਕਿ ਕੋਵਿਡ ਕਾਰਨ ਬਹੁਤ ਸਾਰੇ ਥੀਏਟਰ ਬੰਦ ਹੋ ਗਏ ਸਨ ਅਤੇ ਇਸੇ ਸਮੇਂ ਤੋਂ ਬਾਅਦ ਨੌ ਬਿਲੀਅਨ ਡਾਲਰ ਤੋਂ ਕਦੇ ਵੀ ਬਾਕਸ ਆਫਿਸ ਦੀ ਕਲੈਕਸ਼ਨ ਨਹੀਂ ਘਟੀ, ਪਰ ਵੱਡੀਆਂ ਫਿਲਮਾਂ ਰਿਲੀਜ਼ ਹੋਣ ਦੀ ਗਿਣਤੀ ਜ਼ਰੂਰ ਘਟੀ ਹੈ। ਸੀ ਐਨ ਐਨ ਦੀ ਪੇਰੈਂਟ ਕੰਪਨੀ ਵਾਰਨਰ ਬ੍ਰਦਰਜ਼ ਨੇ ਇਸ ਸਾਲ ਗਲੋਬਲ ਬਾਕਸ ਆਫਿਸ ਉੱਪਰ ਚਾਰ ਬਿਲੀਅਨ ਡਾਲਰ ਕਮਾਏ ਨੇ। ਇਸ ਪੱਧਰ ਉੱਤੇ ਪਹੁੰਚਣ ਵਾਲਾ ਇਹ ਪਹਿਲਾ ਸਟੂਡੀਓ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਇਹ ਫੈਸਲਾ ਲਾਗੂ ਹੁੰਦਾ ਹੈ ਤਾਂ ਕੈਨੇਡਾ ਵਿੱਚ ਲਗਭਗ ਦੋ ਲੱਖ ਨੌਕਰੀਆਂ ਖਤਰੇ 'ਚ ਪੈ ਸਕਦੀਆਂ ਨੇ, ਜਿਸ ਦਾ ਵੱਡਾ ਹਿੱਸਾ ਬ੍ਰਿਟਿਸ਼ ਕੋਲੰਬੀਆ ਵਿੱਚ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ 'ਚ ਫਿਲਮ ਇੰਡਸਟਰੀ ਵੱਲੋਂ ਲਗਭਗ ਦੋ ਪੁਆਇੰਟ ਸੱਤ ਬਿਲੀਅਨ ਡਾਲਰ ਜਨਰੇਟ ਕੀਤੇ ਜਾਂਦੇ ਨੇ, ਜੋ ਕਿ ਬੀ ਸੀ ਦੀ ਜੀ ਡੀ ਪੀ ਦਾ ਇੱਕ ਪਰਸੈਂਟ ਹੈ। ਤੇ ਦੋ ਹਜ਼ਾਰ ਤੇਈ ਚੌਵੀ 'ਚ ਸਰਕਾਰ ਵੱਲੋਂ ਨੌ ਸੌ ਨੌ million dollar film and television tax credit ਦੇ ਰੂਪ ਦੇ ਵਿੱਚ ਤਾਰੇ ਗਏ ਸਨ। ਦੂਜੇ ਪਾਸੇ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਵੱਲੋਂ ਵੀ ਟੈਕਸ ਕ੍ਰੈਡਿਟ ਤਿੰਨ ਸੌ ਤੀਹ ਮਿਲੀਅਨ ਤੋਂ ਵਧਾ ਕੇ ਸੱਤ ਸੌ ਪੰਜਾਹ ਮਿਲੀਅਨ ਡਾਲਰ ਕੀਤੇ ਗਏ ਨੇ, ਤਾਂ ਜੋ ਫਿਲਮਾਂ ਅਤੇ ਟੀਵੀ ਸ਼ੋਅ ਕੈਲੀਫੋਰਨੀਆ ਦੇ ਵਿੱਚ ਬਣਨ। ਪਿਛਲੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ, ਨਿਊਯਾਰਕ ਅਤੇ ਆਸਟ੍ਰੇਲੀਆ 'ਚ ਕਾਫੀ ਪ੍ਰੋਡਕਸ਼ਨ ਕੈਲੀਫੋਰਨੀਆ ਤੋਂ ਮੂਵ ਹੋਈ ਹੈ। ਕੈਨੇਡੀਅਨ ਜੌਬ ਮਿਨਿਸਟਰ ਪੈਟੀ ਹਜਦੂ ਨੇ ਕੈਨੇਡਾ ਪੋਸਟ ਨੂੰ ਹੜਤਾਲ ਉੱਤੇ ਚੱਲ ਰਹੇ ਪੋਸਟਲ ਵਰਕਰਾਂ ਦੀ ਯੂਨੀਅਨ ਸਾਹਮਣੇ ਜਲਦੀ ਇੱਕ ਆਫਰ ਰੱਖਣ ਦਾ ਨਿਰਦੇਸ਼ ਦਿੱਤਾ ਹੈ। ਸਰਕਾਰ ਵੱਲੋਂ ਕੰਪਨੀ ਦੀ ਫਾਈਨੈਂਸ਼ੀਅਲ ਹਾਲਤ ਸੁਧਾਰ ਕਰਨ ਲਈ ਚੁੱਕੇ ਕਦਮਾਂ ਦੇ ਵਿਰੋਧ ਵਿੱਚ ਵੀਰਵਾਰ ਨੂੰ Canadian Union of Postal Workers ਨੇ ਹੜਤਾਲ ਦੀ ਅਨਾਉਂਸਮੈਂਟ ਕੀਤੀ ਸੀ ਅਤੇ ਉਹ ਹੜਤਾਲ ਤੇ ਚਲੇ ਗਏ। ਕਾਰਨੀ ਸਰਕਾਰ ਦੇ ਬਦਲਾਵਾਂ ਵਿੱਚ ਡੋਰ ਟੂ ਡੋਰ ਡਿਲੀਵਰੀ ਖਤਮ ਕਰਨਾ ਅਤੇ ਸੰਭਾਵੀ ਤੌਰ ਤੇ ਕੁਝ ਰੂਰਲ ਪੋਸਟ ਆਫਿਸਿਸ ਨੂੰ ਬੰਦ ਕਰਨਾ ਸ਼ਾਮਲ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਸੁਧਾਰ ਕੈਨੇਡਾ ਪੋਸਟ ਦੀ ਫਾਈਨੈਂਸ਼ੀਅਲ ਸਥਿਤੀ ਨੂੰ ਸੁਧਾਰਨ ਲਈ ਜ਼ਰੂਰੀ ਨੇ। ਯੂਨੀਅਨ ਨੇ ਇਸ ਕਦਮ ਨੂੰ ਵਰਕਰਜ਼ ਉੱਪਰ ਸਿੱਧਾ ਹਮਲਾ ਕਰਾਰ ਦਿੱਤਾ ਅਤੇ ਇਹਨਾਂ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਹਸਦੂ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਪੋਸਟ ਨੂੰ ਆਪਣਾ ਨਵਾਂ ਪ੍ਰਪੋਜ਼ਲ ਜਲਦੀ ਪੇਸ਼ ਕਰਨਾ ਚਾਹੀਦਾ ਹੈ ਅਤੇ ਯੂਨੀਅਨ ਨੂੰ ਇਸ ਉੱਪਰ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਹੈ। ਉਹਨਾਂ ਨੇ ਇਸ ਹੜਤਾਲ ਨੂੰ ਖਤਮ ਕਰਨ ਲਈ ਫੈਡਰਲ ਸਰਕਾਰ ਦੀ ਦਖਲਅੰਦਾਜ਼ੀ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ, ਪਰ ਜ਼ੋਰ ਦਿੱਤਾ ਹੈ ਕਿ ਮਾਮਲੇ ਨੂੰ ਸੁਲਝਾਉਣ ਦੀ ਜ਼ਿੰਮੇਵਾਰੀ ਦੋਵੇਂ ਧਿਰਾਂ ਦੀ ਹੈ, ਕਿਉਂਕਿ ਕੈਨੇਡਾ ਪੋਸਟ ਅਤੇ ਯੂਨੀਅਨ ਦੇ ਦਰਮਿਆਨ ਪਿਛਲੇ ਲੰਮੇ ਸਮੇਂ ਤੋਂ ਕੰਟਰੈਕਟ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ, ਪਰ ਕਿਸੇ ਸਮਝੌਤੇ ਤੇ ਨਹੀਂ ਪਹੁੰਚਿਆ ਜਾ ਸਕਿਆ। ਆਖਰੀ ਟਾਈਮ ਜਦੋਂ ਨਵੇਂ ਪ੍ਰਪੋਜ਼ਲ ਦੇ ਨਾਲ ਕੈਬਨਿਟ ਮਿਨਿਸਟਰ ਹਜਦੂ ਨੇ VOTING ਕਰਾਉਣ ਦੇ ਹੁਕਮ ਦਿੱਤੇ ਸਨ, ਤਾਂ ਉਸ ਸਮੇਂ ਵੀ ਯੂਨੀਅਨ ਦੇ ਮੈਂਬਰਸ ਵੱਲੋਂ ਉਸ ਪ੍ਰਪੋਜ਼ਲ ਦੇ ਉਲਟ ਵੋਟ ਪਾਈ ਗਈ ਸੀ। ਪਰ ਹੁਣ ਜੋ ਨਵੇਂ ਕਾਇਦੇ ਕਾਨੂੰਨ ਜਾਂ ਬਦਲਾਅ ਫੈਡਰਲ ਸਰਕਾਰ ਵੱਲੋਂ ਲਿਆਂਦੇ ਗਏ ਨੇ, ਉਸ ਦੇ ਨਾਲ ਯੂਨੀਅਨ ਨੇ ਦੁਬਾਰਾ ਸਟ੍ਰਾਈਕ ਦਾ ਰਾਹ ਚੁਣਿਆ। ਪਰ ਹੁਣ ਦੇਖਦੇ ਹਾਂ ਕਿ ਇਹ ਸਮਝੌਤਾ ਹੁੰਦਾ ਜਾਂ ਨਹੀਂ, ਕਿਉਂਕਿ ਕੈਨੇਡਾ ਪੋਸਟ ਨੇ ਇੱਕ ਬਿਲੀਅਨ ਡਾਲਰ ਦਾ ਰੈਵਨਿਊ ਖੋਇਆ ਤੇ ਭਵਿੱਖ ਦੇ ਵਿੱਚ ਵੀ ਹਾਲਾਤ ਐਸੇ ਰਹਿ ਸਕਦੇ ਨੇ। ਤੇ ਫੈਡਰਲ ਸਰਕਾਰ, ਖਾਸ ਕਰ ਪ੍ਰਧਾਨ ਮੰਤਰੀ ਵੀ ਲਗਾਤਾਰ ਇਹ ਗੱਲ ਕਰ ਚੁੱਕੇ ਨੇ ਕਿ ਇਸ ਅਦਾਰੇ ਨੂੰ ਇਸ ਢੰਗ ਦੇ ਨਾਲ ਫੈਡਰਲ ਸਰਕਾਰ ਦੀ ਮਦਦ ਨਾਲ ਚਲਾਉਣਾ ਮੁਸ਼ਕਲ ਹੈ ਅਤੇ ਇਸ ਲਈ ਇਸ 'ਚ ਬਦਲਾਅ ਜ਼ਰੂਰੀ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਚ ਵਨ ਬੀ ਵੀਜ਼ਾ ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰ ਦਿੱਤੀ ਹੈ। ਇਸ ਕਾਰਨ ਕਈ ਸਕਿਲਡ ਵਰਕਰਾਂ ਦਾ ਉੱਥੇ ਜਾਣਾ ਮੁਸ਼ਕਲ ਹੋ ਗਿਆ ਹੈ। ਕੈਨੇਡਾ ਇਸ ਹਾਲਾਤ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਲੰਡਨ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਉਹ ਅਮਰੀਕਾ 'ਚ ਕੰਮ ਕਰਨ ਵਾਲੇ ਟੈਕਨੋਲੋਜੀ ਸੈਕਟਰ ਦੇ ਉਹਨਾਂ ਲੋਕਾਂ ਨੂੰ ਕੈਨੇਡਾ ਬੁਲਾਉਣਾ ਚਾਹੁੰਦੇ ਨੇ ਜੋ ਹੁਣ ਵੀਜ਼ਾ ਫੀਸ ਵਧਣ ਕਾਰਨ ਮੁਸ਼ਕਲ 'ਚ ਪੈ ਗਏ ਨੇ। ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਆਪਣੀ ਮਾਈਗ੍ਰੇਟ ਪਾਲਿਸੀ ਦੀ ਸਮੀਖਿਆ ਕਰ ਰਹੀ ਹੈ ਅਤੇ ਅਜਿਹੇ ਸਕਿਲਡ ਲੋਕਾਂ ਨੂੰ ਇੱਥੇ ਬੁਲਾਉਣ ਦੀ ਯੋਜਨਾ ਬਣਾ ਰਹੀ ਹੈ। ਕੈਨੇਡਾ ਦੇ ਮਾਹਰ ਮੰਨਦੇ ਨੇ ਕਿ ਉਹ ਲੋਕ ਜੋ ਐਚ ਵਨ ਬੀ ਵੀਜ਼ਾ ਜ਼ਰੀਏ ਅਮਰੀਕਾ ਆਉਣ ਦੀ ਯੋਜਨਾ ਬਣਾ ਰਹੇ ਸਨ, ਕੈਨੇਡਾ ਦਾ ਰੁਖ ਕਰਨਗੇ।
ਸਮਾਲ ਅਤੇ ਮਿਡਲ ਰੇਂਜ ਵਾਲੇ ਬਿਜ਼ਨੈਸਸ ਜੋ ਕਿ ਇੱਕ ਲੱਖ ਡਾਲਰ ਟੈਕਸ ਅਦਾ ਨਹੀਂ ਕਰ ਸਕਦੇ, ਉਹ ਕੈਨੇਡਾ ਵਿੱਚ ਆਪਣੇ ਆਫਿਸ ਖੋਲ੍ਹ ਸਕਦੇ ਨੇ। ਟੋਰਾਂਟੋ ਦੀ ਫਰਮ ਪੈਸੇਜ ਨੇ ਦੇ ਸੀਈਓ ਮਾਰਟਿਨ ਬਸੀਰੀ ਨੇ ਅਨੁਸਾਰ ਇਹ ਮਿਊਜ਼ੀਕਲ ਚੇਅਰਜ਼ ਗੇਮ ਦੀ ਤਰ੍ਹਾਂ ਹੈ, ਜਿੱਥੇ ਕਿ ਅਮਰੀਕਾ ਨੇ ਉਹਨਾਂ ਦੇ ਵਿਕਲਪ ਨੂੰ ਖਤਮ ਕਰ ਦਿੱਤਾ ਹੈ ਅਤੇ ਹੁਣ ਹਾਈ ਸਕਿਲਡ ਲੋਕ ਬੈਠਣ ਦੀ ਜਗ੍ਹਾ ਲੱਭ ਰਹੇ ਨੇ, ਤੇ ਹੁਣ ਕੈਨੇਡਾ ਕੋਲ ਮੌਕਾ ਹੈ ਕਿ ਇਹਨਾਂ ਹਾਈ ਸਕਿਲਡ ਲੋਕਾਂ ਨੂੰ ਨਵੀਆਂ ਚੇਅਰਜ਼ ਮੁਹੱਈਆ ਕਰਵਾਵੇ ਅਤੇ ਸਮਾਲ ਤੇ ਮਿਡਲ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੂੰ ਅਮਰੀਕਾ ਤੋਂ ਕੈਨੇਡਾ ਲਿਆਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਣ। ਓਨਟਾਰੀਓ ਲਿਬਰਲ ਪਾਰਟੀ ਨੇ ਆਪਣਾ ਅਗਲਾ ਲੀਡਰ ਚੁਣਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਜੋ ਕਿ ਬੌਨੀ ਕਰੋਂਬੀ ਦੀ ਥਾਂ ਲਏਗਾ। ਕਰੋਂਬੀ ਨੇ ਹਾਲ ਹੀ 'ਚ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਪਾਰਟੀ ਦੀ ਕਾਰਜਕਾਰੀ ਕੌਂਸਲ ਨੇ ਇੱਕ ਕਮੇਟੀ ਬਣਾਉਣ ਦੀ ਮਨਜ਼ੂਰੀ ਦਿੱਤੀ ਹੈ, ਜੋ ਕਿ ਪਾਰਟੀ ਮੈਂਬਰਾਂ ਨਾਲ ਸਲਾਹ ਮਸ਼ਵਰਾ ਕਰੇਗੀ ਅਤੇ ਵਧੀਆ ਤਰੀਕੇ ਲੱਭੇਗੀ ਕਿ ਕਿਸ ਢੰਗ ਦੇ ਨਾਲ ਭਵਿੱਖ ਦੇ ਵਿੱਚ ਲੀਡਰਸ਼ਿਪ ਰੇਸ ਦੀਆਂ ਪ੍ਰਕਿਰਿਆਵਾਂ ਨੂੰ ਸੁਧਾਰਿਆ ਜਾ ਸਕਦਾ ਹੈ। ਜਾਣਕਾਰੀ ਪਾਰਟੀ ਵੱਲੋਂ ਇੱਕ ਪ੍ਰੈਸ ਰਿਲੀਜ਼ ਰਾਹੀਂ ਦਿੱਤੀ ਗਈ ਹੈ। ਓਨਟਾਰੀਓ ਲਿਬਰਲ ਪਾਰਟੀ ਦੀ ਪ੍ਰੈਜ਼ੀਡੈਂਟ ਕੈਥਰੀਨ ਮੈਕਰੀ ਨੇ ਕਿਹਾ ਕਿ ਅਸੀਂ ਆਪਣੀ ਪਾਰਟੀ ਨੂੰ ਮੁੜ ਬਣਾਉਣ ਦੇ ਲਈ ਅਤੇ ਨਵੀਂ ਲੀਡਰਸ਼ਿਪ ਦੇ ਲਈ ਅਹਿਮ ਕਦਮ ਚੁੱਕ ਰਹੇ ਹਾਂ ਅਤੇ ਉਹ ਚਾਹੁੰਦੇ ਨੇ ਕਿ ਮੈਂਬਰ ਅਗਲੇ ਲੀਡਰ ਦੀ ਚੋਣ ਨੂੰ ਸਹੀ ਢੰਗ ਦੇ ਨਾਲ ਨੇਪਰੇ ਚੜਾਉਣ। ਕਰੋਂਬੀ ਨੇ ਅਸਤੀਫਾ ਉਸ ਸਮੇਂ ਦਿੱਤਾ ਜਦੋਂ ਉਹ ਪਾਰਟੀ ਦੀ ਐਨੂਅਲ ਕਨਵੈਨਸ਼ਨ ਦੌਰਾਨ ਹੋਈ ਲੀਡਰਸ਼ਿਪ ਸਮੀਖਿਆ ਵਿੱਚ ਸਤਵੰਜਾ ਫੀਸਦੀ ਸਮਰਥਨ ਹੀ ਹਾਸਲ ਕਰ ਸਕੀ। ਇਹ ਸਮੀਖਿਆ ਉਸ ਚੋਣ ਦੇ ਕੁਝ ਮਹੀਨੇ ਬਾਅਦ ਹੋਈ ਹੈ, ਜਿੱਥੇ ਲਿਬਰਲ ਪਾਰਟੀ ਨੇ ਨਿਰਾਸ਼ਾਜਨਕ ਤਰੀਕੇ ਦੇ ਨਾਲ ਤੀਜਾ ਸਥਾਨ ਓਨਟਾਰੀਓ ਦੀਆਂ ਪ੍ਰੋਵਿੰਸ਼ੀਅਲ ਚੋਣਾਂ 'ਚ ਹਾਸਲ ਕੀਤਾ ਸੀ, ਜਦਕਿ ਡਗ ਫੋਰਡ ਨੇ ਲਗਾਤਾਰ ਤੀਜੀ ਵਾਰ ਮੈਜੋਰਟੀ ਵਾਲੀ ਸਰਕਾਰ ਬਣਾਈ ਸੀ। ਚੋਣ ਮੁਹਿੰਮ ਸੰਬੰਧੀ ਇੱਕ ਡਾਕੂਮੈਂਟ ਜੋ ਕਿ ਸਮੀਖਿਆ ਤੋਂ ਪਹਿਲਾਂ ਜਾਰੀ ਹੋਇਆ ਹੈ, ਕਰੋਂਬੀ ਅਤੇ ਉਹਨਾਂ ਦੀ ਟੀਮ ਦੀ ਰਣਨੀਤੀ ਅਤੇ ਕਮਿਊਨੀਕੇਸ਼ਨ ਦੇ ਢੰਗ ਦੀ ਆਲੋਚਨਾ ਇਸ ਵਿੱਚ ਕੀਤੀ ਗਈ ਹੈ। ਖਾਸ ਕਰਕੇ ਇਸ ਗੱਲ ਦੀ ਨਿੰਦਿਆ ਕੀਤੀ ਗਈ ਹੈ ਕਿ ਕਰੋਂਬੀ ਵੱਲੋਂ ਚੀਫ ਇਲੈਕਸ਼ਨ ਦੇ ਮੁੱਦੇ ਵਜੋਂ ਹੈਲਥ ਕੇਅਰ ਨੂੰ ਚੁਣਿਆ ਗਿਆ, ਜਿਸ ਨਾਲ ਫੋਰਡ ਨੂੰ ਇਹ ਮੌਕਾ ਮਿਲ ਗਿਆ ਕਿ ਉਹ ਚੋਣਾਂ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਨਾਲ ਨਜਿੱਠਣ ਦੇ ਮੌਕੇ ਵਜੋਂ ਪੇਸ਼ ਕਰ ਸਕਣ, ਜੋ ਕਿ ਨਵੀਂ ਬਣਾਈ ਕਮੇਟੀ ਦੀ ਪ੍ਰਕਿਰਿਆ ਨਾਲ ਸੋਚ ਵਿਚਾਰ ਕਰਕੇ ਸਾਹਮਣੇ ਆਉਣਾ ਚਾਹੀਦਾ ਸੀ, ਕਿਉਂਕਿ ਓਨਟਾਰੀਓ ਦੀਆਂ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਮੌਜੂਦਾ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਅਮਰੀਕੀ ਟੈਰਿਫਸ ਦੇ ਆਧਾਰ ਤੇ ਚੋਣ ਲੜੀ ਗਈ, ਜਦਕਿ ਲਿਬਰਲਸ ਹੈਲਥ ਕੇਅਰ ਨੂੰ ਮੁੱਦਾ ਬਣਾ ਕੇ ਚੱਲ ਰਹੇ ਸਨ, ਜਿਸ ਕਾਰਨ ਤੀਜੀ ਵਾਰੀ ਪ੍ਰੋਗਰੈਸਿਵ ਕੰਜ਼ਰਵੇਟਿਵਸ ਮੈਜੋਰਟੀ ਦੀ ਸਰਕਾਰ ਬਣਾਉਣ 'ਚ ਕਾਮਯਾਬ ਰਹੇ। ਬੈਂਕ ਆਫ ਕੈਨੇਡਾ ਵੱਲੋਂ ਇੰਟਰਸਟ ਰੇਟ ਵਿੱਚ ਇੱਕ ਹੋਰ ਕੱਟ ਲਗਾਇਆ ਗਿਆ, ਜਿਸ ਦੇ ਬਾਅਦ ਰੀਅਲ ਅਸਟੇਟ ਮਾਰਕੀਟ ਵਿੱਚ ਕੀ ਟ੍ਰੈਂਡ ਹੈ, ਕਿ ਲੋਕ ਘਰ ਖਰੀਦਣ ਲਈ ਅੱਗੇ ਆ ਰਹੇ ਨੇ ਜਾਂ ਫਿਰ ਮਾਰਕੀਟ ਦੇ ਵਿੱਚ ਠੰਡਾਪਣ ਛਾਇਆ ਹੋਇਆ? ਇਸ ਬਾਰੇ ਰੀਅਲਟਰ ਨਿਮਰਤ ਸਿੱਧੂ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਅ, ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਰੀਅਲ ਅਸਟੇਟ ਬਾਰੇ। ਨਿਮਰਤ ਸਿੱਧੂ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਨਿਮਰਤ ਜੀ, ਸਾਨੂੰ ਦੱਸੋਗੇ ਇਸ ਵੇਲੇ ਮਾਰਕੀਟ ਦੇ ਵਿੱਚ ਟ੍ਰੈਂਡ ਕੀ ਹੈ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਰੀਅਲ ਅਸਟੇਟ ਦੇ ਵਿੱਚ?
ਇਸ ਮਹੀਨੇ ਪੱਚੀ ਪੁਆਇੰਟਸ ਥੱਲੇ ਆ ਗਿਆ ਸੀ ਇੰਟਰਸਟ ਰੇਟ, ਪਹਿਲੀ ਵਾਰੀ ਆਇਆ ਜੁਲਾਈ ਤੋਂ। So the market is picking up. We see much more activity.
ਅ, ਲੋਕ ਆ ਰਹੇ ਨੇ ਬਾਏ ਕਰਨ ਜਾਂ ਅ, ਹੁਣ ਇੰਟਰਸਟ ਜ਼ਿਆਦਾ ਲੈ ਰਹੇ ਨੇ?
ਹਾਂਜੀ, ਇੰਟਰਸਟ ਰੇਟ ਥੱਲੇ ਆਉਣ ਕਰਕੇ ਹੁਣ ਸਾਡੇ ਓਪਨ ਹਾਊਸਸ ਕਾਫੀ ਬਿਜ਼ੀ ਆ, ਫੋਨ ਕਾਲਸ ਵੀ ਕਾਫੀ ਆਉਂਦੀਆਂ ਨੇ।
ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕਹਿ ਰਹੇ ਕਿ ਹਜੇ ਅ, ਦੋ ਵਾਰੀ ਅਕਤੂਬਰ ਤੇ ਦਸੰਬਰ ਦੇ ਵਿੱਚ ਸ਼ਾਇਦ ਹੋਰ ਇੰਟਰਸਟ ਰੇਟ ਘਟਣਗੇ। ਤੁਹਾਨੂੰ ਕੀ ਲੱਗਦਾ, ਹੁਣ ਲੋਕ ਜ਼ਿਆਦਾ ਆ ਰਹੇ ਨੇ ਇੱਧਰ?
ਹਾਂਜੀ, I think it's gonna go down, ਪਰ ਬਾਕੀ ਕੁਛ ਕਹਿ ਨਹੀਂ ਸਕਦੇ, right? But it's getting busy.
Prices ਕਿੱਦਾਂ ਨੇ ਘਰਾਂ ਦੇ ਜੀ, ਕੀਮਤਾਂ?
Prices are holding steady. Like ਜਿਹੜੀਆਂ ਕੋਵਿਡ ਪ੍ਰਾਈਸਿਸ ਸੀਗੀਆਂ, ਉਹਨਾਂ ਨਾਲੋਂ ਆਬਵੀਅਸਲੀ ਥੱਲੇ ਆ, but there's a lot of inventory on the market, so there's lots of options for buyers.
ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਲਈ ਕੀ ਸੁਜੈਸਟ ਕਰੋਗੇ ਤੁਸੀਂ?
First time home buyers ਵਾਸਤੇ ਗਵਰਨਮੈਂਟ ਵੀ ਕਾਫੀ ਹੈਲਪ ਕਰਦੀ ਆ। So if you don't know, like ਜੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਅਸੀਂ ਕਿੱਥੋਂ ਸ਼ੁਰੂ ਕਰੀਏ, ਤੁਸੀਂ ਲਾਈਕ ਇੱਕ ਵਾਰੀ ਮਾਰਕੀਟ ਵਿੱਚ ਰੀਅਲਟਰ ਨਾਲ ਗੱਲ ਕਰੋ। There's lots of options. ਕਈ ਵਾਰੀ ਤੁਹਾਨੂੰ ਆਪ ਨੂੰ ਨਹੀਂ ਪਤਾ ਹੁੰਦੀਆਂ, ਰਾਈਟ? ਐਂਡ then ਇਸ ਟਾਈਮ ਪ੍ਰਾਈਸਸ ਵੀ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ।
ਕੌਂਡੋ ਮਾਰਕੀਟ ਆ, ਉਹਦਾ ਕੋਈ ਸਪੈਸ਼ਲ ਹੈਗਾ ਜੇ ਉਧਰ ਨੂੰ ਲੋਕ ਪਹਿਲੀ ਵਾਰੀ ਘਰ ਖਰੀਦਣ ਵਾਲੇ ਜਾਣਾ ਚਾਹੁੰਦੇ?
ਯਾ, condos ਜੇ ਆਪਾਂ ਡਿਵੈਲਪਰ ਤੋਂ ਸਿੱਧੇ ਲੈਂਦੇ ਹਾਂ, we get lots of incentives. ਜੇ ਤੁਸੀਂ ਡਿਵੈਲਪਰ ਤੋਂ ਲੈਂਦੇ ਹੋ, ਕਈ ਵਾਰੀ ਤੁਹਾਨੂੰ ਲਾਈਕ ਪੰਜਾਹ ਤੋਂ ਅੱਸੀ ਹਜ਼ਾਰ ਸਸਤਾ ਵੀ ਮਿਲ ਜਾਂਦਾ।
ਆਉਣ ਵਾਲੇ ਸਮੇਂ ਦੇ ਵਿੱਚ ਘਰਾਂ ਦੀਆਂ ਜਿਹੜੀਆਂ ਕੀਮਤਾਂ ਨੇ, ਉਹ ਥੱਲੇ ਜਾ ਸਕਦੀਆਂ, ਕੁਛ ਕਿਹਾ ਜਾ ਸਕਦਾ?
ਦੇਖੋ, ਸਾਨੂੰ ਤਾਂ ਐਂ ਵੀ ਘਰਾਂ ਦੀਆਂ ਕੀਮਤਾਂ ਉੱਪਰ ਜਾਣ, ਰਾਈਟ? ਬਟ ਇਸ ਟਾਈਮ ਮਾਰਕੀਟ ਥੋੜੀ ਜਿਹੀ ਟਫ ਆ, ਸੋ ਕੋਵਿਡ ਵੇਲੇ ਨਾਲੋਂ ਇਸ ਟਾਈਮ ਥੱਲੇ ਆ, ਪਰ I think in Canada they're gonna go up.
ਅ, ਸਾਡੇ ਜਿਹੜੇ ਵਿਊਅਰਸ ਨੇ, ਉਹਨਾਂ ਲਈ ਤੁਹਾਡਾ ਕੰਟੈਕਟ, ਜੇ ਉਹ ਹੋਰ ਜਾਣਨਾ ਚਾਹਣ ਤਾਂ ਕਿੱਥੋਂ ਜਾਣ ਸਕਦੇ?
Um, we're on social media, Nimrit Sidhu Realty or Stephanie Wong and Associates, or ਤੁਸੀਂ ਸਾਨੂੰ ਫੋਨ ਕਰ ਸਕਦੇ ਹੋ six zero four, six seven one, nine two zero two.
Thank you very much, ਮਿਹਰਬਾਨੀ।
Thank you.
ਅ, ਦੋਸਤੋ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਅ, ਤੁਸੀਂ ਇਹਨਾਂ ਦੇ ਕੋਲੋਂ ਹੋਰ ਜਾਣਕਾਰੀ ਵੀ ਲੈ ਸਕਦੇ ਆ। ਇੰਟਰਸਟ ਰੇਟ ਥੱਲੇ ਗਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥੱਲੇ ਜਾਣੇ ਆ। ਅ, ਬਹੁਤ ਕੁਝ ਮਾਰਕੀਟ ਦੇ ਵਿੱਚ ਹੋ ਰਿਹਾ। ਰੀਅਲਟਰਸ ਦੇ ਨਾਲ, ਇਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਰਸ਼ ਸਿੱਧੂ ਨਾਲ ਜਿਸ ਕਰਨ, ਚੈਨਲ ਪੰਜਾਬੀ, ਸਰੀ।
ਅਮਰੀਕਾ ਦੇ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਟਰੱਕਿੰਗ ਖੇਤਰ ਦੇ ਵਿੱਚ ਕਈ ਵੱਡੀਆਂ ਤਬਦੀਲੀਆਂ ਦਾ ਐਲਾਨ ਕੀਤਾ ਗਿਆ, ਜਿਸ ਤਹਿਤ ਕੱਚੇ ਲੋਕ ਹੁਣ ਲਾਇਸੈਂਸ ਨਹੀਂ ਲੈ ਸਕਣਗੇ। ਇਹ ਪੂਰਾ ਮਾਮਲਾ ਕੀ ਹੈ, ਜਾਣਦੇ ਹਾਂ ਨਾਰਥ ਅਮਰੀਕਨ ਟਰੱਕਿੰਗ ਐਸੋਸੀਏਸ਼ਨ ਦੇ ਰਮਨ ਢਿੱਲੋਂ ਹੋਰਾਂ ਤੋਂ।
ਅ, ਦੋਸਤੋ, ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਆ ਰਮਨ ਢਿੱਲੋਂ ਹੋਣਾ ਨਾਲ, ਜਿਹੜੇ ਕਿ ਨਾਰਥ ਅਮਰੀਕਨ ਪੰਜਾਬੀ ਟਰੱਕਿੰਗ ਐਸੋਸੀਏਸ਼ਨ ਤੋਂ ਨੇ। ਬਹੁਤ ਸਾਰੇ ਇਸ਼ੂਜ਼ ਨੇ, ਬਹੁਤ ਸਾਰੇ ਸਵਾਲ ਨੇ। ਟਰੱਕਿੰਗ ਦੀ ਸਖਤੀ ਹੋਈ ਆ, ਖਾਸ ਕਰ ਲਾਇਸੈਂਸ ਦੇ ਮਾਮਲੇ ਦੇ ਵਿੱਚ, ਕਿ ਜਿਹੜੇ ਕੱਚੇ ਬੰਦੇ ਨੇ ਜਾਂ ਵਰਕ ਪਰਮਿਟ ਜਾਂ ਕਿਹੜੇ ਕਿਹੜੇ ਇਸ ਵੇਲੇ ਟਰੱਕ ਨਹੀਂ ਚਲਾ ਸਕਦੇ, ਜਾਂ ਕੀ ਸਿਰਫ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੀ ਚਲਾ ਸਕਦੇ ਆ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅ, ਢਿੱਲੋਂ ਸਾਹਿਬ, ਦੱਸਿਓ ਇਸ ਵੇਲੇ ਕੀ ਸਾਰੇ ਗ੍ਰੀਨ ਕਾਰਡ ਤੇ ਸਿਟੀਜ਼ਨ ਨੂੰ ਛੱਡ ਕੇ ਟਰੱਕ ਚਲਾਉਣੇ ਇਹਨਾਂ ਨੇ ਬੈਨ ਕਰ ਦੇਣੇ ਆ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਡੈਫੀਨੇਟਲੀ ਜਿਹੜੀ ਸਿਚੁਏਸ਼ਨ ਹੈਗੀ ਆ ਨਾਨ ਡੋਮਿਸਾਈਲ ਤੇ ਡੋਮਿਸਾਈਲ ਲਾਇਸੈਂਸ ਦੇ ਵਿੱਚ ਆ, ਜਿਹੜੀ ਨਾਨ ਡੋਮਿਸਾਈਲ ਹੈਗੀ ਆ, ਉਹ ਲਾਇਸੈਂਸ ਜਿਹੜਾ ਇਸ਼ੂ ਹੋ ਰਿਹਾ ਆ ਜਾਂ ਹੋ ਰਿਹਾ ਸੀਗਾ, ਉਹਦੇ ਵਿੱਚ ਕੁਛ ਕੁਤਾਹੀਆਂ ਹੋਈਆਂ ਹੈਗੀਆਂ, ਉਹਦੇ ਵਿੱਚ ਕੁਛ ਅਣਗਹਿਲੀਆਂ ਹੋਈਆਂ ਹੈਗੀਆਂ ਕੁਛ ਸਟੇਟਸ ਵੱਲੋਂ। ਸੋ ਉਹ ਜਿਹੜੀ ਸਿਚੁਏਸ਼ਨ ਹੈਗੀ ਆ, ਉਹਦੇ ਕਰਕੇ ਇਹ ਜਿਹੜਾ ਇਸ ਵੇਲੇ ਚੇਂਜਸ ਆ ਰਹੀਆਂ ਹੈਗੀਆਂ। ਸੋ ਜਿਹੜੀਆਂ ਰੀਸੈਂਟ ਪ੍ਰੋਬਲਮਸ ਆਈਆਂ ਹੈਗੀਆਂ, ਰੀਸੈਂਟਲੀ ਜਿਹੜੀਆਂ ਚੀਜ਼ਾਂ ਵਾਪਰੀਆਂ, ਜਿਵੇਂ ਫਲੋਰੀਡਾ ਦਾ ਐਕਸੀਡੈਂਟ ਹੋ ਗਿਆ, ਹੋਰ ਐਕਸੀਡੈਂਟ ਹੋ ਗਏ, ਜਿਨ੍ਹਾਂ ਦੇ ਵਿੱਚ ਜਿਹੜੇ ਵਰਕ ਪਰਮਿਟ ਜਾਂ ਨਾਨ ਡੋਮਿਸਾਈਲ ਲਾਇਸੈਂਸ ਸੀਗੇ, ਉਹ ਹਾਈਲਾਈਟ ਹੋ ਗਏ ਬੰਦੇ।
ਜੀ,
ਸੋ ਉਹਨਾਂ ਦਾ ਜਿਹੜਾ ਇਹ ਸੀਗਾ ਕਿ ਕਾਫੀ ਚਿਰ ਤੋਂ ਸਿਚੁਏਸ਼ਨ ਬੋਇਲ ਅਪ ਹੋ ਰਹੀ ਸੀ।
ਹੂੰ
ਅਸੀਂ ਇਹ ਬੜੇ ਚਿਰ ਤੋਂ ਇਸ਼ੂ ਜਿਹੜਾ ਆ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਨਾਲ ਅਸੀਂ ਆਲਰੇਡੀ ਚੁੱਕਿਆ ਸੀਗਾ ਬੜੀ ਵਾਰੀ, ਪਰ I think ਉਦੋਂ ਉਹਨਾਂ ਨੇ ਨਹੀਂ ਇਹਦੀ ਕੇਅਰ ਕੀਤੀ ਜ਼ਿਆਦੀ ਤੇ ਇਹ ਲਾਇਸੈਂਸਸ ਜਿਹੜੇ ਇਸ਼ੂ ਹੁੰਦੇ ਰਹੇ। ਔਰ ਇਹਨਾਂ ਦੇ ਵਿੱਚ ਪ੍ਰੋਬਲਮ ਇਹੋ ਹੀ ਸੀਗੀ ਕਿ ਇਹ ਲਾਇਸੈਂਸ ਜਿਹੜੇ ਆ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਲੂਪ ਹੋਲ ਲੱਭ ਕੇ ਇਸ਼ੂ ਕੀਤੇ ਜਾ ਰਹੇ ਸੀਗੇ। ਸੋ ਹੁਣ ਉਹ ਜਿਹੜਾ ਲੂਪ ਹੋਲ ਆ ਉਹ ਬੰਦ ਹੋਣ ਜਾ ਰਿਹਾ। ਤੇ ਪ੍ਰੋਬਲਮ ਇਹ ਸੀਗੀ ਕਿ ਇਹਨਾਂ ਲਾਇਸੈਂਸਸ ਦੇ ਵਿੱਚ ਜਿਹੜੀ ਕਮਿਊਨਿਟੀ ਆਈ ਹੈਗੀ ਆ, ਚਾਹੇ ਉਹ ਆਪਣੇ ਇੰਡੀਅਨ ਆ, ਪੰਜਾਬੀ ਆ, ਚਾਹੇ ਉਹ ਰਸ਼ੀਅਨ ਆ, ਚਾਹੇ ਮੈਕਸੀਕਨ, ਚਾਹੇ ਕਿਹੜੀ ਕਿਹੜੀ ਵੀ ਮੂਲ ਦੇ ਬੰਦੇ ਇਸ ਲਾਇਸੈਂਸ ਦੇ ਥੱਲੇ ਜਿਹਨਾਂ ਲਾਇਸੈਂਸ ਲਿਆ ਹੈਗਾ, ਉਹਨਾਂ ਦੀ ਟ੍ਰੇਨਿੰਗ ਦੇ ਵਿੱਚ ਬਹੁਤ ਕੁਤਾਹੀਆਂ ਹੋਈਆਂ ਹੈਗੀਆਂ, ਟ੍ਰੇਨਿੰਗ ਪੂਰੀ ਨਹੀਂ ਹੋਈ ਹੈਗੀ, ਉਹਨਾਂ ਨੇ ਰੂਲ ਐਂਡ ਰੈਗੂਲੇਸ਼ਨ ਦਾ ਪਾਲਣ ਨਹੀਂ ਕੀਤਾ ਹੈਗਾ ਚੰਗੀ ਤਰੀਕੇ ਦੇ ਨਾਲ। ਸੋ ਉਹ ਜਦੋਂ ਤੁਸੀਂ ਇੰਨਾ ਜ਼ਿਆਦਾ ਹੱਦ ਨਾਲੋਂ ਵੱਧ ਤੁਸੀਂ ਰੂਲ ਨੂੰ ਤੋੜ ਮਰੋੜ ਦਿੰਦੇ ਆ ਤੇ ਫਿਰ ਉਹ ਤੁਸੀਂ ਹਾਈਲਾਈਟ 'ਚ ਆ ਜਾਂਦੇ ਆ, ਫਿਰ ਉਹ 'ਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਆ ਉਹ ਹੋ ਜਾਂਦਾ ਆ। ਸੋ ਇਹ ਸਿੰਪਲੀ ਜਿਹੜੀ ਬੇਸਿਕ ਕਹਾਣੀ ਹੈਗੀ ਹੈ।
ਹੁਣ ਇਹਨਾਂ ਨੇ ਕੀਤਾ ਕੀ ਹੈ ਜੀ, ਕਿਹਾ ਕੀ ਹੈ ਵੀ ਕਿਹੜੇ ਡਰਾਈਵਰ ਲਾਇਸੈਂਸ ਕੀ ਗ੍ਰੀਨ ਕਾਰਡ ਜਾਂ ਸਿਟੀਜ਼ਨ ਤੋਂ ਬਿਨਾਂ ਵਾਲੇ ਲੈ ਸਕਦੇ ਆ ਜਾਂ ਉਹਦੇ 'ਚ ਵੀ ਕੁਝ ਕੈਟਾਗਰੀਜ਼ ਨੇ?
ਸੋ ਜਿਹੜੀਆਂ ਕੈਟਾਗਰੀਜ਼ ਹੈਗੀਆਂ ਆ, ਜਿਹੜੇ ਲਾਇਸੈਂਸ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੈਗੇ ਆ, ਡੈਫੀਨੇਟਲੀ ਉਹਨਾਂ ਦੇ ਉੱਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਜਿਹੜੇ ਵਰਕ ਪਰਮਿਟ ਹੋਲਡਰ ਹੈਗੇ ਆ, ਉਹਨਾਂ ਦੇ ਉੱਤੇ ਰਿਸਟ੍ਰਿਕਸ਼ਨ ਇਹ ਹੈ ਕਿ ਉਹਨਾਂ ਨੂੰ ਸਰਟਨ ਪੇਪਰ ਵਰਕ ਜਿਹੜੇ ਆ ਉਹ ਪ੍ਰੋਵਾਈਡ ਕਰਨੇ ਪੈਂਦੇ ਆ। ਪਹਿਲਾਂ ਸਿਰਫ ਤੇ ਸਿਰਫ ਅਨ ਜਿਹੜਾ ਇੰਪਲੋਇਮੈਂਟ ਹੁੰਦੀ ਸੀਗੀ, ਜਿਹੜੀ ਆਪਣਾ ਤੁਹਾਡਾ ਜਿਹਨੂੰ ਆਪਾਂ ਵਰਕ ਪਰਮਿਟ ਕਹਿ ਦਿੰਦੇ ਆ, ਉਹ ਹੀ ਇੱਕ ਆਧਾਰ ਮੰਨਿਆ ਜਾਂਦਾ ਸੀਗਾ ਕਿ ਉਹਦੇ 'ਤੇ ਤੁਹਾਨੂੰ ਸੀ ਡੀ ਐਲ ਜਿਹੜਾ ਲਿਮਿਟਿਡ ਟਰਮ ਜਿਹੜਾ ਨਾਨ ਡੋਮਿਸਾਈਲ ਆ ਉਹ ਮਿਲ ਜਾਂਦਾ ਸੀਗਾ। ਸੋ ਹੁਣ ਉਹਨਾਂ ਨੇ ਉਹਦੇ 'ਚ ਚੇਂਜਸ ਕਰਤੀਆਂ ਕਿ ਉਹਦੇ ਨਾਲ ਨਾਲ ਜਿਹੜਾ ਆ ਤੁਹਾਨੂੰ ਸਰਟਨ ਟਾਈਪ ਆਫ ਵੀਜ਼ਾ ਚਾਹੀਦਾ, ਉਹਦੇ ਨਾਲ ਤੁਹਾਨੂੰ ਆਈ ਨਾਈਨਟੀ ਫੋਰ ਜਿਹੜਾ ਫਾਰਮ ਹੈਗਾ ਉਹ ਚਾਹੀਦਾ ਹੈਗਾ, ਵੈਲਿਡ ਪਾਸਪੋਰਟ ਚਾਹੀਦਾ ਹੈਗਾ ਤੇ ਹੋਰ ਜਿਹੜੇ ਵੀ ਡਾਕੂਮੈਂਟਸ ਉਹ ਰਿਕੁਐਸਟ ਕਰਨ ਉਹ ਵੈਲਿਡ ਅਪ ਟੂ ਡੇਟ ਉਹ ਚਾਹੀਦੇ ਹੈਗੇ ਆ। ਸੋ ਇਹ ਤੇ ਹੈਗੀ ਆ ਕਿ ਜਿਹੜੇ ਨਵੇਂ ਲਾਇਸੈਂਸ ਇਸ਼ੂ ਹੋਣਗੇ। ਇਸ ਵੇਲੇ ਉਹਨਾਂ ਨੇ ਸਾਰੀਆਂ ਸਟੇਟਸ ਨੂੰ ਇਹ ਕਿਹਾ ਹੈਗਾ ਕਿ ਲਾਇਸੈਂਸ ਜਿਹੜੇ ਆ ਪੌਜ਼ ਕਰ ਦਿੱਤੇ ਜਾਣ, ਨਾਨ ਡੋਮਿਸਾਈਲ ਦੇਣੇ ਬੰਦ ਕਰ ਦਿੱਤੇ ਜਾਣ। ਹੁਣ ਗੱਲ ਆ ਜਾਂਦੀ ਜਿਹੜੇ ਐਗਜ਼ਿਸਟਿੰਗ ਲਾਇਸੈਂਸ ਦਿੱਤੇ ਹੋਏ ਆ ਉਹਨਾਂ ਦੇ ਉੱਤੇ। ਸੋ ਉਹਨਾਂ ਦੇ ਵਿੱਚ ਹਰ ਇੱਕ ਸਟੇਟ ਨੂੰ ਇਹ ਕਿਹਾ ਗਿਆ, ਖਾਸ ਕਰਕੇ ਕੈਲੀਫੋਰਨੀਆ, ਵਾਸ਼ਿੰਗਟਨ, ਜਿਹੜੀਆਂ ਬਲੂ ਸਟੇਟਸ ਹੈਗੀਆਂ ਜਾਂ ਡੈਮੋਕ੍ਰੈਟਿਕ ਸਟੇਟਸ ਹੈਗੀਆਂ, ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਸੂਈ ਜ਼ਿਆਦੀ ਲਟਕੀ ਹੋਈ ਆ। ਸੋ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਿੰਨੇ ਵੀ ਨਾਨ ਡੋਮਿਸਾਈਲ ਲਾਇਸੈਂਸ ਉਹਨਾਂ ਨੇ ਇਸ਼ੂ ਕੀਤੇ ਆ, ਉਹਨਾਂ ਦਾ ਆਡਿਟ ਕੀਤਾ ਜਾਵੇ ਇੰਟਰਨਲੀ ਉਹ ਸਟੇਟ ਵੱਲੋਂ, ਤੇ ਉਹਦੇ ਵਿੱਚ ਜਿਹੜੇ ਲਾਇਸੈਂਸ ਉਹ ਪਾਏ ਜਾਣ ਕਿ ਜਿਹੜੇ ਬਿਲਕੁਲ ਡੈਫੀਨਿਟਲੀ ਕੈਂਸਲ ਹੋਣ ਵਾਲੇ ਆ ਜਾਂ you know ਉਹਨਾਂ ਨੂੰ ਰਿਵੋਕ ਕਰਨਾ ਚਾਹੀਦਾ, ਉਹਨਾਂ ਨੂੰ ਰਿਵੋਕ ਕਰ ਦਿੱਤੇ ਜਾਣਾ ਚਾਹੀਦਾ। ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਰਹਿੰਦੇ ਲਾਇਸੈਂਸ ਆ, ਉਹਨਾਂ ਨੂੰ ਜਿਹੜਾ ਆ ਰੀ ਇਸ਼ੂ ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਦੁਬਾਰਾ ਸੱਦ ਕੇ, ਉਹਨਾਂ ਨੂੰ ਸਾਰੇ ਪੇਪਰ ਦੇਖ ਕੇ ਤੇ ਉਹਨਾਂ ਨੂੰ ਦੁਬਾਰਾ ਰੀ ਇਸ਼ੂ ਕਰਨ ਦੀ ਜਿਹੜੀ ਆ ਕਵਾਇਦ ਆ ਜਾਂ ਜਿਹੜੀ ਉਹਦੀ ਮਤਲਬ ਕਿ ਤਿਆਰੀ ਆ, ਉਹ ਕਰ ਦੇਣੀ ਚਾਹੀਦੀ ਆ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਜਿਹੜੇ ਲੋਕ ਸਟਾਰਬਕਸ ਤੇ ਕਾਫੀ ਪੀਣ ਦੇ ਆਦੀ ਹੋਏ ਨੇ ਜਾਂ ਸ਼ੌਕੀਨ ਨੇ ਉੱਥੇ, ਉਹਨਾਂ ਲਈ ਇਹ ਖਾਸ ਕਰਕੇ ਖਬਰ ਹੈ ਕਿ ਸਟਾਰਬਕਸ ਵਾਲੇ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਜਿਹੜੀ ਜੀ ਕਹਿ ਲਓ ਕੌਫੀ ਦੀ ਸੇਲਜ਼ ਆ, ਉਹ ਥੱਲੇ ਜਾਣ ਕਰਕੇ ਉਹਨਾਂ ਨੇ ਐਡਮਿੰਟਨ ਦੇ ਵਿੱਚ ਨਾ ਜਿਹੜੇ ਚਾਰ ਸਟੋਰ ਆ, ਉਹ ਪੱਕੇ ਤੌਰ ਤੇ ਬੰਦ ਕਰਨ ਦੀ ਗੱਲ ਆਖੀ ਆ। ਜੀ ਹਾਂ, ਚਾਰ ਸਟੋਰ ਪੱਕੇ ਤੌਰ ਤੇ ਬੰਦ ਕਰ ਦੇਣੇ ਨੇ। ਉਹਨਾਂ ਵਿੱਚੋਂ ਇੱਕ ਹੈਗਾ ਇੱਕ ਸੌ ਇੱਕ ਚੌਵੀ ਇੱਕ ਸੌ ਛਿਆਸੀ ਸਟਰੀਟ ਨਾਰਥ ਵੈਸਟ ਦੇ ਵਿੱਚ, ਯਾਨੀ ਕਿ ਵੈਸਟ ਐਂਡ ਦੇ ਵਿੱਚ ਹੈ ਸਟੋਰ। ਇੱਕ ਹੈਗਾ ਚੌਂਤੀ ਛਿਆਹਠ ਨੜਿਨਵੇਂ ਸਟਰੀਟ, ਇਹ ਵੀ ਨਾਰਥ ਵੈਸਟ। ਸਤਾਹਠ ਪੈਂਤੀ ਪੱਚੀ ਐਵਨਿਊ ਸਾਊਥ ਵੈਸਟ ਅਤੇ ਨੌ ਸੌ ਇਕਾਹਠ ਜੇਮਸ ਮੋਬਾਟ ਟਰੇਲ। ਇਹ ਚਾਰ ਸਟੋਰ ਜੀ ਜਿਹੜੇ ਇੱਥੇ ਬੰਦ ਹੋਣ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਵੀ ਉਹਨਾਂ ਵੱਲੋਂ ਨਾ ਰੀਸਟਰਕਚਰਿੰਗ ਕੀਤੀ ਜਾ ਰਹੀ ਆ, ਘਾਟਾ ਪੈ ਰਿਹਾ, ਜਿਹਦਾ ਕਰਕੇ ਹੁਣ ਜਿੰਨੇ ਉਹ ਮਤਲਬ ਸਟੋਰ ਬੰਦ ਹੋਣਗੇ, ਉਹਦੇ ਨਾਲ ਤਕਰੀਬਨ ਨੌ ਸੌ ਦੇ ਕਰੀਬ ਬੰਦੇ ਜਿਹੜੇ ਜੀ ਉਹਨਾਂ ਦੀਆਂ ਜੋਬਾਂ ਜਾਣਗੀਆਂ। ਉਹ ਕਹਿੰਦੇ ਕੋਈ ਇੱਕ ਕੁ ਪਰਸੈਂਟ ਹੈਗਾ ਇਹ ਉਹਨਾਂ ਦੀ ਵਰਕ ਫੋਰਸ ਦਾ, ਜਿਹੜਾ ਨੌ ਸੌ ਬੰਦਾ ਆ। ਉਹ ਕਹਿੰਦੇ ਅਸੀਂ ਫੇਰ ਵੀ ਕੋਸ਼ਿਸ਼ ਕਰਾਂਗੇ ਇਹਨਾਂ ਲਈ ਗਾਹਾਂ ਜਦੋਂ ਵੀ ਕਿਤੇ ਮੌਕੇ ਮਿਲਦੇ ਆ, ਉਹਨਾਂ ਲਈ ਜੋਬਸ ਜਿਹੜੀਆਂ ਹੈਗੀਆਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਜਿਹੜੇ ਬੰਦੇ ਅੱਜ ਲੇ ਆਫ ਕੀਤੇ ਜਾ ਰਹੇ ਨੇ।
ਅ, ਯਾਦ ਰਹੇ ਕਿ ਪਿੱਛੇ ਜਿਹੇ ਜਿਹੜਾ ਜੀ ਇਹਨਾਂ ਦਾ ਇਸ ਖਾਸ ਕਰਕੇ ਕਾਫੀ ਸ਼ਾਪ ਦਾ ਲੋਕਾਂ ਵੱਲੋਂ ਜਿਹੜਾ ਬਾਈਕਾਟ ਇੱਕ ਕਿਸਮ ਦਾ ਕਰਨਾ ਸ਼ੁਰੂ ਕੀਤਾ ਗਿਆ ਸੀ, ਜਿਹਦੀ ਵਜ੍ਹਾ ਕਾਰਨ ਬਹੁਤ ਜਗ੍ਹਾ ਦੇ ਉੱਤੇ ਸਟਾਰਬਕਸ ਵਾਲਿਆਂ ਨੂੰ ਅ, ਜਿਹੜਾ ਉਸ ਗੱਲ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ ਮਿਡਲ ਈਸਟ ਦੇ ਵਿੱਚ, ਪਰ ਉਹਨਾਂ ਦਾ ਅਸਰ ਦੂਰ ਦੁਰੇਡੇ ਵੀ ਪੈ ਰਿਹਾ ਹੈਗਾ। ਸੋ ਇਸ ਕਰਕੇ ਉਹ ਕਹਿੰਦੇ ਜੀ ਸਾਡਾ ਇਹ ਜਿਹੜੇ ਚਾਰ ਸਟੋਰ ਆ, ਸਾਨੂੰ ਬੰਦ ਕਰਨੇ ਪੈਣੇ ਨੇ। ਕੰਪਨੀ ਕਹਿੰਦੀ ਵੀ ਸਾਡਾ ਜਿਹੜਾ ਥਰਡ ਕੁਆਟਰ ਦੇ ਵਿੱਚ ਉਹਨਾਂ ਦਾ ਫਾਈਨੈਂਸ਼ੀਅਲ ਸਟੇਟਮੈਂਟ ਆਈ ਆ ਜੁਲਾਈ ਦੇ ਐਂਡ ਵਿੱਚ, ਉਹ ਕਹਿੰਦੇ ਵੀ ਸਾਡੀਆਂ ਨਾਰਥ ਅਮਰੀਕਨ ਸੇਲਜ਼ ਜਿਹੜੀਆਂ ਘਟੀਆਂ ਨੇ ਦੋ ਪਰਸੈਂਟ, ਪਰ ਗਲੋਬਲ ਰੈਵਨਿਊਜ਼ ਜਿਹੜੇ ਹੈਗੇ ਆ ਉਹ ਚਾਰ ਪਰਸੈਂਟ ਵਧੇ ਹੈਗੇ ਆ, ਸਾਢੇ ਨੌ ਬਿਲੀਅਨ ਡਾਲਰ ਅਮਰੀਕਨ। ਉਹ ਕਹਿੰਦੇ ਵੀ ਜਿਹੜਾ ਅ, ਅ, ਕਾਰਨ ਹੈਗਾ ਵੀ ਜਿਹਦਾ ਕਰਕੇ ਸੇਲਜ਼ ਥੱਲੇ ਗਈਆਂ ਪਰ ਰੈਵਨਿਊ ਅਪ ਹੋਇਆ, ਉਹ ਕਹਿੰਦੇ ਵੀ ਇਹ ਪੰਜ ਪਰਸੈਂਟ ਬੰਪ ਹੈਗਾ ਨਵੇਂ ਸਟੋਰਾਂ ਕਰਕੇ। ਅ, ਉਹ ਹੁਣ ਗਾਹਾਂ ਵਾਲੀ ਗੱਲ ਜਿਹੜੀ ਹੈ ਜੀ, ਉਹ ਕਹਿੰਦੇ ਆਉਣ ਵਾਲੇ ਅ, ਸਾਲਾਂ ਦੇ ਵਿੱਚ ਦਿਆਂਗੇ ਅਸੀਂ ਤੁਹਾਨੂੰ ਕੰਪੈਰੀਜ਼ਨ ਕਰਕੇ, ਪਰ ਇਹ ਸਿਚੁਏਸ਼ਨ ਹੈਗੀ ਆ ਅ, ਜਿਹੜੇ ਸਟਾਰਬਕਸ ਹੈ ਨੇ ਕਾਫੀ ਸ਼ਾਪਸ ਉਹਨਾਂ ਦੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।